ਆਪਾਂ ਜਿੰਨੇ ਨਾਰੇ ਜਾਂ ਫਤਿਹ ਜਾਂ ਆਪਾਂ ਦੋਹਰਿਆਂ ਦਾ ਇਸਤੇਮਾਲ ਕਰਦੇ ਆਂ ਕੀ ਆਪਾਂ ਉਹਨਾਂ ਨੂੰ ਮੰਨਦੇ ਵੀ ਆਂ ਉਹਨਾਂ ਨੂੰ ਅਮਲ 'ਚ ਵੀ ਲਿਆਉਣੇ ਆ ਤੇ ਜੇ ਲਿਆਉਣੇ ਆ ਤਾਂ ਪਾਣੀ ਦਾ ਦਰਜਾ ਕੀ ਹੈ ਧਰਤੀ ਦਾ ਦਰਜਾ ਕੀ ਹੈ ਤੇ ਹਵਾ ਇਹਦਾ ਦਰਜਾ ਕੀ ਹੈ ਤੇ ਜਿਹੜੇ ਇਹਨੂੰ ਖਰਾਬ ਕਰ ਰਹੇ ਨੇ ਉਹਨਾਂ ਨੂੰ ਚੁਣ ਕੇ ਕੁਰਸੀਆਂ ਤੇ ਬਹਾਵਾਂਗੇ ਆ ਕਿਉਂ ਮੈਂ ਇਹਦੇ ਕੋਲੇ ਖੜਾ ਆ ਕੇ ਸਰਕਾਰ ਦਾ ਪਹਿਲਾ ਕੰਮ ਕੀ ਹੁੰਦਾ ਹੈ ਲਾਅ ਐਂਡ ਆਰਡਰ ਜੇ ਇੱਕ ਬੰਦਾ ਆਪਣੇ ਪਿੰਡ 'ਚ ਲੜ ਪਏ ਕੋਈ ਤਾਂ ਥਾਣੇਦਾਰ ਪੁਲਿਸ ਸਮੇਤ ਭੱਜਿਆ ਆਉਂਦਾ ਉਹਦੀ ਡਿਊਟੀ ਹੈ ਤਾਂ ਫਿਰ ਜਿਹੜੇ ਬੰਦੇ ਲੱਖਾਂ ਬੰਦਿਆਂ ਨੂੰ ਮਾਰ ਰਹੇ ਨੇ ਉਥੇ ਡਿਊਟੀ ਨਹੀਂਗੀ ਐਸ ਬੋਰਡ ਦੀ ਡਿਊਟੀ ਹੈ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਖੁਸ਼ਿੰਦਰ ਨੇ ਪਹਿਲਾਂ ਕਹੀ ਸੀ ਤੁਸੀਂ ਆਣੇ ਆਣਾ ਇੱਕ ਗੈਂਗਸਟਰ ਬੈਠਾ ਉਹ ਦੂਰ ਗੁਜਰਾਤ ਆਲ ਬਹੁਤ ਫਰੋਤੀਆਂ ਲੈਂਦਾ ਆਹੀ ਗੱਲਾਂ ਕਰਦੇ ਆ ਫੇਰ ਆਣੇ ਇੱਕ ਕੈਨੇਡਾ ਬੈਠਾ ਫੇਰ ਆਣੇ ਕਿਸੇ ਜੇਲ੍ਹ 'ਚ ਬੈਠਾ ਮੈਂ ਤੁਹਾਨੂੰ ਦੱਸਾਂ ਸਭ ਤੋਂ ਵੱਡਾ ਫਰੋਤੀਆਂ ਲੈਣ ਵਾਲਾ ਕੌਣ ਹੈ ਆ ਬੋਰਡ ਆ ਬੋਰਡ ਫੇਰ ਆ ਬੰਦਿਆਂ ਦੀ ਜ਼ਿੰਦਗੀ ਦਾ ਸੌਦਾ ਕਰਦਾ ਥੋਡੀਆਂ ਜ਼ਿੰਦਗੀਆਂ ਬਿਮਾਰ ਹੋ ਰੀਆਂ ਨੇ ਔਰ ਉਹਨਾਂ ਦੇ ਬਦਲੇ ਇਹਨਾਂ ਦੇ ਪੈਸੇ ਦਿਨੋਂ ਦਿਨ ਵੱਧਦੇ ਜਾ ਰਹੇ ਨੇ ਪਿਛਲੇ ਸਾਲ ਜਦੋਂ ਆਪਾਂ ਇਕੱਠ ਕੀਤਾ ਉਹਦਾ ਪਤਾ ਫਾਇਦਾ ਕਿਨੂੰ ਹੋਇਆ ਆਪਾਂ ਨੂੰ ਨਹੀਂ ਹੋਇਆ ਆਪਾਂ ਉਵੇਂ ਹੀ ਮਰ ਰਹੇ ਆਂ ਆਰਡਰ ਹੋ ਚੁੱਕੇ ਨੇ ਲਾ ਕੁੜੀਆਂ ਹੋ ਰਹੇ 1.5 ਸਾਲ ਹੋ ਗਿਆ ਕੋਈ ਬੰਦਾ ਗੁਣਾਲ ਕਰੇ ਬਚ ਸਕਦਾ ਪਰ ਇਹ ਬਚ ਰਹੇ ਨੇ ਕਿਉਂ ਤੂੰ ਕਿਹਾ ਫਰੋਤੀਆਂ ਲੈਣ ਵਾਲਾ ਬੋਲਡ ਬੈਠਾ ਹੈ ਰੇਟ ਵਧ ਗਿਆ ਰੇਟ ਵਧ ਗਿਆ ਦਿੱਲੀ ਦੇ ਇਲੈਕਸ਼ਨ ਅ ਝਾੜੂ ਵਾਲਿਆਂ ਨੇ ਇਹਨਾਂ ਤੋਂ ਪੈਸੇ ਲੈ ਕੇ ਲੜੇ ਨੇ ਕਿ ਤੁਹਾਨੂੰ ਤਾਂ ਲੋਕ ਬੰਦ ਕਰਾਉਣਾ ਚਾਹੁੰਦੇ ਸੀ ਅਸੀਂ ਬਚਾ ਲਿਆ ਇੱਕ ਪੁਰਾਣੀ ਗੱਲ ਸੀ ਤੁਹਾਨੂੰ ਦੱਸਦਾ ਸਮਝ ਆ ਜੂਗੀ ਰਾਜਿਆਂ ਦਾ ਖੂਨ ਆਂਦੇ ਸੀ ਨੀਲਾ ਹੁੰਦਾ ਹੈ ਬਲੂ ਬਲੱਡ ਅੱਡ ਅਦਾ ਕਿਉਂ ਕਿਉਂਕਿ ਬੰਦਾ ਜਦੋਂ ਮਰ ਜਾਂਦਾ ਤਾਂ ਉਹ ਨੀਲਾ ਪੈ ਜਾਂਦਾ ਉਹਦੇ ਅੰਦਰ ਉਹ ਨੀਲਾ ਹੋ ਜਾਂਦਾ ਸਾਰਾ ਤਾਂ ਬਲੂ ਬਲੱਡਡ ਕਿਹਨੂੰ ਕਿਹਾ ਜਾਂਦਾ ਜਿਹਦੇ ਅੰਦਰ ਇੱਕ ਇਨਸਾਨ ਹੁੰਦਾ ਹੈ ਸੁਖਮਤਾ ਹੁੰਦੀ ਹੈ ਜਦੋਂ ਉਹ ਮਰ ਜੇ ਇਹ ਜਿੰਨੇ ਸਾਡੇ ਹੁਣ ਵਾਲੇ ਪਹਿਲਾਂ ਵਾਲੇ ਉਤੋਂ ਪਹਿਲਾਂ ਵਾਲੇ ਤੇ ਜਿਹੜਾ ਤਿਆਰ ਹੋਏ ਫਿਰਦੇ ਨੇ ਬਣਨ ਲਈ ਇਨਾ ਅੰਦਰ ਮਨੁੱਖ ਮਰ ਚੁੱਕਿਆ ਹੈ ਦੇ ਆਰ ਬਲੂ ਬਲੱਡਡ ਔਰ ਤੁਹਾਡਾ ਖੂਨ ਪੀਂਦੇ ਨੇ ਔਰ ਡਰਾਈਕੂ ਲਿਆ ਆਉਂਗੂ ਇਹ ਘਰ ਚ ਕਦੋਂ ਕੈਂਸਰ ਹੁੰਦਾ ਇੱਕ ਬੰਦਾ ਨਹੀਂ ਮਰਦਾ ਉਹਦੇ ਨਾਲ ਉਹਦਾ ਪੂਰਾ ਪਰਿਵਾਰ ਮਰਦਾ ਹੈ ਹਰ ਰੋਜ਼ ਬੱਚੇ ਵੇਣਾਂ ਨੇ ਕਿ ਸਾਦਾ ਚਾਚਾ ਤਾਇਆ ਮਾਮਾ ਫੁੱਫੜ ਪਿਓ ਮੰਜੇ ਤੇ ਪਿਆ ਔਰ ਮੌਤ ਨੂੰ ਉਡੀਕ ਰਿਹਾ ਸਾਰੀ ਆਰਥਿਕਤਾ ਬਰਬਾਦ ਹੋ ਜਾਂਦੀ ਐ ਇੱਕ ਬੰਦੇ ਨੂੰ ਨਾ ਕਿੰਨੀ ਹੋ ਜਾਏ ਜੇ ਅੱਜ ਦੀ ਗਿਣਤੀ 45000 ਹੈ ਕੈਂਸਰ ਦੀ ਮਰਨ ਵਾਲਿਆਂ ਦੀ ਸਾਲ ਦੀ ਤਾਂ 45 ਨਹੀਂ ਇਹਨੂੰ 5 ਨਾਲ 6 ਨਾਲ ਗੁਣਾ ਕਰ ਲੋ ਔਰ ਇਹ ਕੈਂਸਰ ਦੀ ਗੱਲ ਕਰ ਰਿਹਾ ਮੈਂ ਸਿਰਫ ਜਿੱਥੇ ਜਾ ਕੇ ਬੁੱਢਾ ਦਰਿਆ ਜੋ ਨਾਲਾ ਬਣ ਚੁੱਕਿਆ ਜਿਹਦਾ ਨਾਂ ਪਹਿਲੀ ਪਾਤਸ਼ਾਹੀ ਨੇ ਬੁੱਢਾ ਦਰਿਆ ਰੱਖਿਆ ਸੀ ਉਹ ਲੱਖਾਂ ਲੋਕਾਂ ਨੂੰ ਮਾਰ ਰਿਹਾ ਹੈ ਇੱਕ ਸੈਂਟਰ ਸੀ 3 72 ਕੇ ਆਲਾ ਫੋਕਲ ਪੁਆਇੰਟ ਵਾਲਾ ਤਾਜਪੁਰ ਵਾਲਾ 10.5 ਕਰੋੜ ਲੀਟਰ ਪਾਣੀ ਉਹ ਹਰ ਰੋਜ਼ ਗੰਦਾ ਕੈਮੀਕਲ ਵਾਲਾ ਪਾਣੀ ਬੁੱਡੇ ਨਾਲੇ ਛਪਾਉਂਦੇ ਨੇ ਡਾਇੰਗ ਯੂਨਿਟ ਟੋਟਲ ਉਹਨਾਂ ਦਾ 12.5 ਕਰੋੜ ਲੀਟਰ ਹੈ ਉਹਦੇ ਤਿੰਨ ਸੈਂਟਰਾਂ ਦਾ ਆਰਡਰ ਆ ਜੋ ਲਿਖ ਕੇ ਲਾਇਆ ਹੈ ਉਹਦੇ ਐਨਜੀਟੀ ਆਰਡਰ ਕਰ ਚੁੱਕਿਆ ਹੈ ਨੈਸ਼ਨਲ ਪੋਲਿਊਸ਼ਨ ਬੋਰਡ ਆਰਡਰ ਕਰ ਚੁੱਕਿਆ ਹੈ ਹੋਰ ਤਾਂ ਹੋਰ ਆਪ ਬੋਰਡ ਕਰ ਚੁੱਕਿਆ ਆਰਡਰ ਕਿਉਂ ਬੰਦ ਹੋਣੇ ਚਾਹੀਦੇ ਨੇ ਆਪਦਾ ਹੀ ਬੰਦਿਆਂ ਤੇ ਜਿਹੜੇ ਇਹਨਾਂ ਦੇ ਅਫੀਸਰ ਨੇ ਉਹਨਾਂ ਤੇ ਮੁਕੱਦਮਾ ਕਰਤਾ ਪਰ ਉਸ ਮੁਕੱਦਮੇ ਦੀ ਪੈਰਵਾਈ ਨਹੀਂ ਹੋ ਰਹੀ ਉਹ ਮੁਕੱਦਮਾ ਬਰਖਾਸਤ ਹੋਊਗਾ ਕੀਦੇ ਕਰਕੇ ਸਾਜ਼ਿਸ਼ ਦੇ ਤਹਿਤ ਕੀ ਇਹ ਸਾਡੇ ਚੀਫ ਐਗਜ਼ੀਕਿਊਟਿਵ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਨਹੀਂ ਦੀਦਾ ਕੀ ਉਹ ਉਸੇ ਬੁੱਢੇ ਨਾਲੇ ਤੇ ਤੁਰਿਆ ਨਹੀਂ ਸੀ ਇਹ ਸਪੀਕਰ ਨਹੀਂ ਤੁਰਿਆ ਸੀ ਜੀਤੋ ਇੰਨਾ ਦੀ ਸਰਿਆ ਕਿ ਇੱਕ ਦਿਨ ਦੀ ਬਹਿਸ ਕਾਲੇ ਪਾਣੀ ਤੇ ਕਰਾਲੇ ਜਿਹਦੇ ਨਾਂ ਤੇ ਸਪੀਕਰ ਤੇ ਮੁੱਖ ਮੰਤਰੀ ਬਣੇ ਨੇ ਕੀ ਸੇਤੀਆ ਮਿਲ ਕੋਲੇ ਬਹਿ ਕੇ ਇਹ ਰੋਇਆ ਨਹੀਂ ਸੀ ਮੁੱਖ ਮੰਤਰੀ ਹੁਣ ਉਹ ਪਾਣੀ ਕਿਰਚਾ ਹੋ ਗਿਆ ਉਹੀ ਕਾਲਾ ਆ ਬੈਠੇ ਨੇ ਚਮਕੌਰ ਸਾਹਿਬ ਤੋਂ ਬੈਠੇ ਨੇ ਕਮਾਲੂ ਪਿੰਡ ਵਾਲੇ ਤਲਵੰਡੀ ਆਕਲੀਆਂ ਵਾਲੇ ਮੁਸਕਾਬਾਦ ਵਾਲੇ ਮੌਸਾ ਵਾਲੇ ਇਹ ਸਾਰੇ ਕੌਣ ਨੇ ਇਸੇ ਪੰਜਾਬ ਦੇ ਰਹਿਣ ਵਾਲੇ ਨੇ ਜਿਨ੍ਹਾਂ ਨੇ ਇਹਨਾਂ ਨੂੰ ਮੁੱਖ ਮੰਤਰੀ ਮੰਤਰੀ ਸਪੀਕਰ ਐਮ ਐਲ ਏ ਬਣਾਇਆ ਸ਼ਰਮ ਨਹੀਂ ਆਉਂਦੀ ਯਾਰ ਇਹਨਾਂ ਨੂੰ ਆ ਪਾਣੇ ਨੇ ਨਾ ਪਿੰਡਾਂ ਏ ਯਾਰ ਬੇਚਰਮ ਬੰਦਾ ਇਹਦੇ ਨਾਲ ਕੀ ਗੱਲ ਕਰਨੀ ਹੈ ਤਾਂ ਮੈਂ ਤੁਹਾਨੂੰ ਕਹੂੰਗਾ ਇਹ ਜਿੰਨੀਆਂ ਪਾਰਟੀਆਂ ਵਾਲੇ ਨੇ ਸਿਰੇ ਤੇ ਬੇਸ਼ਰਮ ਨੇ ਪਰ ਇਹ ਬੇਸ਼ਰਮਾ ਨੂੰ ਜਿਵੇਂ ਲੱਖੇ ਨੇ ਕਿਹਾ ਕੁਰਸੀਆਂ ਤੇ ਕੌਣ ਮਾਉਂਦਾ ਆਹ ਜਿਹੜੀ ਬੀਬੀ ਆ ਚਿਹਰਸਨ ਦਿੱਲੀ ਤੋਂ ਆਈ ਆ ਕੌਣ ਲਿਆ ਇਹਨੂੰ ਇਹ ਪੋਲਿਟੀਕਲ ਅਪੋਇੰਟੀ ਆ ਇਹ ਰਾਜਨੀਤੀ ਵਾਲਿਆਂ ਨੇ ਭਾਈ ਆ ਤੇ ਰਾਜਨੀਤੀ ਵਾਲਿਆਂ ਨੂੰ ਜੁਨੀਆਂ ਕਿੰਨੇ ਆ ਆਪਾਂ ਅਮੈਂ ਕਮਾਲੂ ਵਾਲਿਆਂ ਤੋਂ ਪੁੱਛਿਆ ਅਮੈਂ ਕਿ ਤੁਹਾਡੀ ਜਿਹੜੀ ਬੀਬੀ ਐਮਐਲਏ ਕਿਤੇ ਆਈ ਨਾ ਚਲੋ ਪਬਲਿਕ ਹੀਰਿੰਗ ਹੋਈ ਚਮਕੌਰ ਸਾਹਿਬ ਇਹ ਲੜਨ ਵਾਲੇ ਬੈਠੇ ਨੇ ਜਦੋਂ ਇਹ ਤਲਵੰਡੀਆਂ ਕਲੀਆ ਇੱਧਰ ਬੈਠੇ ਨੇ ਉਦੋਂ ਇਹਨਾਂ ਦੇ ਐਮਐਲਏ ਕਿੱਥੇ ਚਲੇ ਜਾਂਦੇ ਨੇ ਯਾਰ ਜਦੋਂ ਲੜਨਾ ਤੁਸੀਂ ਜਾਣ ਸੀ ਤੇ ਜਦੋਂ ਪੈਸੇ ਗਾਣੇ ਠੱਗ ਕੇ ਲੈ ਲਏ ਇਹ ਪਰ ਯਾਰ ਅਸੀਂ ਸਮਝਾਂਗੇ ਨਹੀਂ ਅਸੀਂ 2 ਮਹੀਨੇ ਲਈ ਕਾਂਗਰਸੀ ਹੋ ਜਾਣਗੇ ਅਕਾਲੀ ਹੋ ਜਾਣਗੇ ਭਾਜਪੀ ਆਪ ਜਾਂ ਕੋਈ ਹੋਰ ਹੋ ਜਾਣਗੇ ਤੇ ਫੇਰ 4 ਸਾਲ 10 ਮਹੀਨੇ ਇਹ ਸਾਨੂੰ ਕੁੱਟਦੇ ਵੀ ਨੇ ਲੁੱਟਦੇ ਵੀ ਨਹੀਂ ਕਿ ਅਸੀਂ ਨਵਰੋਧ ਨਾਰੇ ਵੀ ਲਾਉਣੇ ਆ ਜਦੋਂ ਕਿ ਤੁਰਦੀਆਂ ਕਾਰਾਂ ਵਾਲੇ ਕਹਿਣਗੇ ਇਹ ਵੇਲੇ ਨਹੀਂ ਵੇਲੇ ਆ ਭਰਾਵਾ ਅਸੀਂ ਤਾਂ ਵੇਲੇ ਆ ਇਹ ਬਿਜ਼ੀ ਨੇ ਬਿਜ਼ੀ ਕਾਦੇ ਜਿਹਨੇ ਕਿ ਕਿੰਨੇ ਪੈਸੇ ਲੈਣੇ ਆ ਰੇਤ ਦੇ ਪੈਸੇ ਗਿੰਨ ਚ ਬਿਜ਼ੀ ਨੇ 20000 ਕਰੋੜ ਜਿਹੜਾ ਇਹਨਾਂ ਦੇ ਕੇਦਰੀਵਾਲ ਲਿਖਿਆ ਸੀ ਇਹ ਬਿਜ਼ੀ ਨੇ ਕਿ ਕਾਲਾ ਪਾਣੀ ਜਿਨ੍ਹਾਂ ਨੇ ਕੀਤਾ ਉਹ ਕਰੀ ਰੱਖਣ ਉਹਨਾਂ ਨੂੰ ਫੜਿਆ ਨਾ ਜਾਵੇ ਉਹਨਾਂ ਦੇ ਵਰਦਾ ਆਰਡਰ ਇੰਪਲੀਮੈਂਟ ਨਾ ਹੋਵੇ ਉਹਦੇ ਪੈਸੇ ਗਿੰਨ ਚ ਅਸੀਂ ਵੇਲੇ ਆ ਇਹ ਬਿਜ਼ੀ ਨੇ ਲੋਕਾਂ ਦੇ ਕਤਲ ਕਰਨ ਚ ਮੈਂ ਤੁਹਾਨੂੰ ਸੱਚੀ ਆਣਾ ਜੇ ਕਿਤੇ ਕੋਈ ਉੱਤੇ ਇਨਸਾਫ ਹੈ ਜੇ ਕੋਈ ਕੜਾਈ ਕੁੜੂਏ ਹੈਗੇ ਨੇ ਤਾਂ ਇਹਨਾਂ ਦਾ ਹਾਲ ਸਭ ਤੋਂ ਬੁਰਾ ਹੋਊਗਾ ਮੈਂ ਹਮੇਸ਼ਾ ਇੱਕ ਗੱਲ ਕਰਦਾ ਹੁੰਨਾ ਮੈਂ ਇਹਨਾਂ ਨੂੰ ਸਪੈਸ਼ਲੀ ਤੇ ਆ ਬੀਬੀ ਤੇ ਇਹਦੇ ਥੱਲੇ ਜਿੰਨੇ ਵੀ ਬੈਠੇ ਨੇ ਉਹਨਾਂ ਨੂੰ ਇੱਕ ਗੱਲ ਸੁਣਾਉਣੀ ਚਾਹੁੰਨਾ ਉਸ ਤੋਂ ਬਾਅਦ ਕਿਉਂਕਿ ਗੱਲਾਂ ਬਾਤ ਹੋ ਗਈਆਂ ਇਸ ਤੋਂ ਅਗਲੀ ਕਾਲ ਦੀ ਗੱਲ ਕਰਾਂਗੇ ਮੈਂ ਜੋ ਸੋਚ ਰਿਹਾ ਸਾਰਿਆਂ ਦੀ ਸਾਡੀ ਕੋਈ ਕਾਲ ਨਹੀਂ ਗਈ ਪਰ ਇੱਕ ਗੱਲ ਕਰਾਂਗੇ ਇੱਕ ਮਸ਼ਹੂਰ ਇੱਕ ਤੁਸੀਂ ਸ਼ੀਆ ਸੁੰਨੀ ਮੁਸਲਮਾਨ ਸੁਨੇ ਹੋਣੇ ਆ ਜੋ ਸ਼ੀਆ ਨੂੰ ਮੰਨਦੇ ਨੇ ਉਹ ਨਾਲ-ਨਾਲ Hazrat Ali ਨੂੰ ਵੀ ਮੰਨਦੇ ਨੇ ਜੋ ਮੁਹੰਮਦ ਸਾਹਿਬ ਦੇ ਨਾਲ ਨਾਲ ਮੰਨਦੇ ਰਹੇ ਉਹਨਾਂ ਦੇ ਭਤੀਜੇ ਵੀ ਸੀ ਤੇ ਉਹਨਾਂ ਦੇ ਜਵਾਈ ਵੀ ਸੀ ਉਹ ਹਮੇਸ਼ਾ ਜਿਵੇਂ ਆਪਾਂ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ ਅੱਲਾ ਅੱਲਾ ਕਰਦੇ ਰਹਿੰਦੇ ਸੀ ਤਾਂ ਇੱਕ ਲੁਟੇਰਾ ਜੋ ਇੰਡਸਟਰੀਲਿਸਟਾਂ ਰਗਾ ਜਿਹੜੇ ਲੁਟੇਰੇ ਇੰਡਸਟਰੀਲਿਸਟ ਨੇ ਸਾਰੇ ਨਹੀਂ ਜੋ ਲੁਟੇਰੇ ਜਾਇਨਾ ਆਰਗੇ ਉਹ ਆ ਕੇ ਬੈਠਾ ਹਜ਼ਰਤ ਅਲੀ ਅੱਲਾ ਅੱਲਾ ਕਰੀ ਜੇ ਨਾ ਮਰਿਆ ਉੱਤੇ ਗਿਆ ਨਾ ਹੋਇਆ ਤਾਂ ਕੀ ਕਰੇਗਾ ਤੌਹਾਂ ਦੇ ਯਾਰ ਅਫਸੋਸ ਹੋਊਗਾ ਪਰ ਇੱਕ ਗੱਲ ਸੋਚੋ ਜੇ ਤੂੰ ਮਰਿਆ ਜਦੋਂ ਜੇਬ ਜੀ ਤੂੰ ਲੁੱਟਖੋ ਕਰ ਰਿਆ ਤੇ ਉੱਤੇ ਗਿਆ ਤੇ ਅੱਲਾ ਹੋਇਆ ਤੇ ਫਿਰ ਤੂੰ ਦੱਸ ਕੀ ਕਰੇਗਾ ਸ ਮੈਂ ਇਹਨਾਂ ਸਾਰਿਆਂ ਨੂੰ ਕਹਿਣਾ ਚਾਹਣਾ ਜੇ ਉਹ ਰੱਬ ਜਿਹਨੂੰ ਅਸੀਂ ਮੱਥਾ ਟੇਕਦੇ ਆ ਕੋਈ ਸਿੱਖ ਬਣ ਕੇ ਕੋਈ Hindu ਬਣ ਕੇ ਕੋਈ ਮੁਸਲ ਕੋਈ ਕ੍ਰਿਸਚੀਅਨ ਕੋਈ ਬਾਕੀ ਧਰਮ ਬਣ ਕੇ ਜੇ ਉਹ ਹੈ ਤੇ ਕਿੱਥੇ ਜਾਣਗੇ ਕਿ ਇਹਨਾਂ ਨਾਲ ਹੱਥ-ਕਿਤਾਬ ਨਹੀਂ ਹੋਊ ਪਰ ਉਹ ਤਾਂ ਉਹ ਕਰੂਗਾ ਨਾਲ ਨਾਲ ਆਪਣੇ ਗੁਰੂ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਜਿੰਨਾ ਕੋਈ ਜ਼ੁਲਮ ਕਰਨ ਵਾਲਾ ਗੰਦਾ ਉਹਨਾਂ ਸਹਿਣ ਵਾਲਾ ਵੀ ਗੰਦਾ ਆਪਾਂ ਗੰਦੇ ਬਣੇ ਹੋਈਆਂ ਦੋਸਤੋ ਤੁਸੀਂ ਤਾਂ ਫੇਰ ਵੀ ਜਾਗਦੀਆਂ ਜ਼ਮੀਰਾਂ ਵਾਲੇ ਬੈਠੇ ਹੋ ਆ ਬੀਬੀਆਂ ਬੈਠੀਆਂ ਮੇਰੀਆਂ ਭੈਣਾਂ ਬੈਠੀਆਂ ਜਿਹੜੇ ਸਾਥੋਂ ਵੀ ਪਹਿਲਾਂ ਦੇ ਲੱਗੇ ਹੋਏ ਨੇ ਪਰ ਮੈਂ ਕਹਿ ਮਰਿਆ ਰਾਂ ਇਹ ਉਹਨਾਂ ਬੰਦਿਆਂ ਨੂੰ ਕਹਿਣਾ ਚਾਹਣਾ ਸਾਰੇ ਪੰਜਾਬੀ ਜਾਗੋ ਕਿ ਤੁਹਾਡੇ ਦਰਿਆ ਜਿੱਥੋਂ ਅੰਮ੍ਰਿਤ ਛਕਾਇਆ ਗਿਆ ਸੀ ਗੰਦੇ ਕਰਤੇ ਆਲੇ ਕੱਤੇ ਤੁਹਾਡਾ 168 ਐਮਐਫ ਤੋਂ 11 ਐਮਐਫ ਰਹਿ ਗਿਆ ਤੇ ਜਿਹੜਾ ਬਚਿਆ ਉਹ ਕਾਲੀ ਤੁਹਾਡੇ ਟ੍ਰੇਨ ਚੱਲਦੀ ਹੈ ਇੱਕ ਬਠਿੰਡਾ ਤੋਂ ਬੀਕਾਨੇਰੋ ਕੈਂਸਲ ਟ੍ਰੇਨ ਹੈ ਹਬੌਰ ਜੇ ਇੱਕ ਬਸਤੀ ਬਣ ਗਈ ਇੱਕ ਗਲੀ ਆ ਜੀਰਾਣਾ ਕੈਂਸਰ ਵਾਲੀ ਗਲੀ ਆ ਜੇ ਆਪਾਂ ਸਾਰੇ ਐ ਮਰ ਜਾਾਂਗੇ ਤਾਂ ਫਿਰ ਲੜਕੇ ਨਹੀਂ ਮਰਿਆ ਜਾਂਦਾ ਕੀ ਅਸੀਂ ਉਹ ਸੇ ਦਸ਼ਮ ਪਿਤਾ ਦੀ ਔਲਾਦ ਹੈ ਜਿਹਨੇ ਸਰਬੰਸ ਵਾਰ ਦਾ ਸਰਫ ਖਲਕਤ ਦੀ ਭਲਾਈ ਲਈ ਤੁਸੀਂ ਆਪਦੇ ਬੱਚਿਆਂ ਦੀ ਭਲਾਈ ਨਹੀਂ ਕਰ ਸਕਦੇ ਯਾਰ ਤੁਸੀਂ ਆਪਦੇ ਲਈ ਨਹੀਂ ਲੜ ਸਕਦੇ ਇੰਨੇ ਹੀ ਕਾਈ ਗੁਜ਼ਰੇ ਹੋਗੇ ਆਪਾਂ بڑا ਦਾਵਾ ਕਰਦੇ ਜਿਵੇਂ ਆਪਾਂ ਸ਼ੁਰੂ ਚ ਮੈਂ ਕਿਹਾ ਸੀ ਨਾਰਾ ਵੀ ਲਾਉਣੇ ਹੱਥ ਚੱਕ ਕੇ ਕਿਤੇ ਉਹਦੇ ਵਿੱਚ ਕੋ ਲਿਖਿਆ ਪਾਣੀ ਦੀ ਮਹੱਤਤਾ ਪੜੋ ਸਿੰਦਗੀ ਪਾਣੀ ਤੋਂ ਸ਼ੁਰੂ ਹੁੰਦੀ ਹੈ ਲਿਖਿਆ ਪਾਣੀ ਦਾ ਦਰਜਾ ਕੀ ਉਹ ਵੇਖੋ ਤਾਂ ਆਪ ਉਹਦੇ ਲਈ ਲੜਾਂਗੇ ਨਹੀਂ ਕੁਛ ਕਰਾਂਗੇ ਨਹੀਂ ਤਾਂ ਕਰਨਾ ਕੀ ਆ ਕੋਈ ਲੋੜ ਨਹੀਂ ਬੰਦਿਆਂ ਨੂੰ ਮਾਰਨ ਦੀ ਜਦੋਂ ਤੁਹਾਡੇ ਕੋਲੇ ਆਉਣ ਤਾਂ ਉਹਨਾਂ ਨੂੰ ਇੱਕ ਗੱਲ ਪੁੱਛ ਲਿਓ ਜੇ ਕਿ ਦੱਸ ਪਿਛਲੇ 5 ਸਾਲ ਦਾ ਪਾਣੀ ਦੇ ਵਿੱਚ ਤੂੰ ਕੀਤਾ ਕੀ ਹੈ ਤੇਰੀ ਪਾਰਟੀ ਨੇ ਕੀ ਕੀਤਾ ਹੈ ਤੇ ਜਿਹੜਾ ਨਵਾਂ ਹੋਵੇ ਉਹਨੂੰ ਪੁੱਛ ਲਿਓ ਜੇ ਦੱਸ ਤੇਰੀ ਪਾਣੀ ਲਈ ਨੀਤੀ ਕੀ ਹੈ ਇੱਕ ਜਿਹੜਾ ਲੁੱਟ ਕੇ ਲੈ ਗਏ ਇੱਕ ਜਿਹੜਾ ਕਾਲਾ ਹੋ ਗਿਆ ਕੀ ਤੇਰਾ ਮੁੱਖ ਮੰਤਰੀ ਦਾ ਦਾਵੇਦਾਰ ਤੇ ਤੂੰ ਸਾਈਨ ਕਰਕੇ ਦੇਵੇਂਗਾ ਐਫੀਡੇਵਟ ਤੇ ਕਿ ਪਾਣੀ ਦਾ ਕੀ ਕਰੂਗੇ ਕੀ ਲੜੂਗੇ ਅਸੀਂ ਦੇ ਦੇਵਾਂਗੇ ਉਹਦੀ ਡਿਟੇਲ ਤੁਹਾਨੂੰ ਜਿਵੇਂ ਲੱਖੇ ਨੇ ਕਿਹਾ ਅਸੀਂ ਜਿਹੜੀ ਮੈਂ ਕਾਲ ਦੀ ਗੱਲ ਕਰ ਰਿਹਾ ਸੀ ਕਾਲ ਬਹੁਤ ਵੱਡੀ ਆਉਣ ਵਾਲੀ ਹੈ ਛੋਟੀ ਕਾਲ ਅਸੀਂ ਦੇ ਦੇਵਾਂਗੇ ਕੀ ਕਰਨਾ ਪਰ ਇੱਕ ਵੱਡੀ ਕਾਲ ਆਉਣ ਵਾਲੀ ਹੈ 27 ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਲਿਖ ਕੇ ਦੇ ਦਿੰਦਾ ਤੁਸੀਂ ਫਾਈਨੈਂਸ਼ਲੀ ਕਰਪਟ ਹੋ ਚੁੱਕੇ ਹੋ ਪੰਜਾਬੀਓ ਤੁਹਾਡੇ ਬੱਚੇ ਸਿਰ ਮਾਤਾ ਸਿਰ ਬਜ਼ੁਰਗ ਸਿਰ ਹਰ ਬੰਦੇ ਸਿਰ 1 ਲੱਖ 23000 ਰੋਪਾ ਇਹਦਾ ਕਰਜ਼ਾ ਹੈ ਓਏ ਮੈਂ ਨਹੀਂ ਕਹਿ ਰਿਹਾ ਇਹ ਕੈਲਕੂਲੇਸ਼ਨ ਕਹਿ ਰਹੀ ਆ ਜੋ ਤੁਹਾਡੇ ਕਰਜ਼ੇ ਨੂੰ ਗਿਣ ਕੇ ਕਹਿ ਰਹੀ ਆ ਅਸੀਂ ਫਾਈਨੈਂਸ਼ੀਅਲੀ ਬਰਬਾਦ ਹੋ ਗਏ ਆ ਬਾਣੀ ਸਾਡਾ ਗੰਦਲਾ ਹੋ ਗਿਆ ਗੰਦਰਾੜੀ ਕਾਲਾ ਹੋ ਗਿਆ ਡੈਮੋਗ੍ਰਾਫੀ ਸਾਡੀ ਬਦਲੀ ਗਈ ਇਹ ਭਲੇਖੇ ਜਣਾ ਰਹੇ ਹੋ ਜੇ ਕਿ ਐਂ ਚੱਲਦਾ ਰਹੂਗਾ ਪੰਜਾਬ ਤਿੰਨ ਸਾਲਾਂ ਗਿਣ ਕੇ ਜੇ ਅਗਲੀ ਸਰਕਾਰ ਗੰਦੀ ਬਣ ਗਈ ਮੈਂ ਤੁਹਾਨੂੰ ਆਣਾ ਤੁਸੀਂ ਗਏ ਤੁਹਾਡਾ ਪੰਜਾਬ ਵੀ ਗਿਆ ਪੰਜਾਬੀਅਤ ਵੀ ਗਈ ਔਰ ਸਾਡੀ ਲਿਪੀ ਵੀ ਗਈ ਪਛਾਣ ਵੀ ਗਈ ਅੱਜ ਮੈਨੂੰ ਦੱਸੂਗੇ ਕੀ ਕਹਿ ਰਹੇ ਨੇ ਕਿ ਨਹੀਂ ਜੀ ਸਕੂਲਾਂ ਦੇ ਵਿੱਚ ਬਾਲ ਦਿਵਸ ਵਾਲੇ ਦਿਨ ਮਾਤਾ ਗੁਜਰੀ ਦਾ ਰੋਲ ਕਰੂਗਾ ਕੋਈ ਸਹਿਮਜੋ ਦੇਲ ਦਾ ਰੋਲ ਕਰੂਗਾ ਕੋਈ ਇਹ ਸੌਦਾ ਸਾਦ ਨੂੰ ਅਸੀਂ ਕਿਉਂ ਭਜਾਇਆ ਸੀ ਕਿਉਂਨੇ ਸਵਾਂ ਅੰਗ ਰਚਿਆ ਸੀ ਦਸਵੀਂ ਪਾਸ਼ਾਹੀ ਦਾ ਇਹ ਹੋ ਰਿਹਾ ਨਾ ਤੁਹਾਡੇ ਤੁਹਾਡੇ ਅੰਦਰ ਵਾਰ ਦੇਣਗੇ ਜਿਵੇਂ ਗੋਰਿਆਂ ਨੇ ਤੁਹਾਡੇ ਅੰਦਰੋਂ ਕਹਿਦਾ ਇਹ ਨੂਰ ਕੱਟਦਾ ਸੀ ਪੜ੍ਹਾਈ ਕੱਟਦੀ ਸੀ ਤੇ ਤੁਹਾਨੂੰ ਪਰਮਾਨੈਂਟ ਗੁਲਾਮ ਬਣਾ ਲਿਆ ਸ਼ੂਰੀ ਕਾਂਡਿਆਂ ਦਾ ਕੋਟ ਪੈਂਟਾਂ ਦਾ ਤੇ ਉਹਨਾਂ ਦੇ ਤਰੀਕੇ ਇੱਕਾਰ ਦਾ ਤੁਹਾਡੇ ਅੰਦਰੋਂ ਮੈਂ ਆਸਦਾ ਉਹ ਮਰ ਗਿਆ ਹੁਣ ਸਾਡੇ ਅੰਦਰ ਉਹ ਹਮਲਾ ਹੋ ਰਿਹਾ ਸਾਡੇ ਹੀ ਲੋਕ ਸਾਡਾ ਬਣ ਕੇ ਹਮਲਾ ਕਰ ਰਹੇ ਨੇ ਜੇ ਬਚਨ ਇੱਕੋ ਤਰੀਕਾ ਮੁੱਧਿਆ ਤੇ ਆਜੋ ਮੁੱਧਿਆ ਦੀ ਡਿਟੇਲ ਤੇ ਆਜੋ ਜਿਹਨੂੰ ਮਰਜ਼ੀ ਪਾਏ ਹੋ ਜੇ ਪਰ ਮੁੱਦਿਆਂ ਦੀ ਡਿਟੇਲ ਤੇ ਪਾਇਓ ਉਸੇ ਕਿ ਪਹਿਲਾਂ ਕੀ ਸੀ ਹੁਣ ਕੀ ਆ ਡੈਕਟਰ ਕਿਵੇਂ ਹੋ ਸਕਦਾ ਥੋਡੇ ਕੋਲੇ ਨਾ ਹੋਇਆ ਅਸੀਂ ਲਿਖ ਕੇ ਦੇਵਾਂਗੇ ਤੁਹਾਡੇ ਸਾਹਮਣੇ ਆਉਣਗੇ 35 ਦੇ 35 ਮੁੱਦੇ ਫਰਵਰੀ ਤੱਕ ਤੇ ਕਹਾਂਗੇ ਕਿ ਇਹਦੇ ਦੇ ਪੈਰਾ ਦਿਓ ਇਹਦੇ ਤੇ ਲਿਖ ਕੇ ਲਓ ਨਹੀਂ ਕੀਤਾ ਤਾਂ ਮੈਂ ਤੁਹਾਨੂੰ ਅੱਜ ਕਹਿੰਨਾ ਲਾਸਟ ਗੱਲ ਕਿ ਸਿਰ ਤੁਹਾਡਾ ਹੋਊਗਾ ਛਿੱਤਰ ਇਨ੍ਹਾਂ ਦੇ ਹੋਣਗੇ ਔਰ ਛਿੱਤਰ ਮਾਰਨ ਵਾਲੇ ਬਦਲਦੇ ਰਹਿਣਗੇ ਤੁਹਾਡੇ ਘਰ ਛੋਟੇ ਹੋਣਗੇ ਟੋਟੀਆਂ ਜ਼ਿੰਦਗੀਆਂ ਬਰਬਾਦ ਹੋਣਗੀਆਂ ਬਿਮਾਰ ਹੋਣਗੀਆਂ ਤੁਹਾਡੇ ਬੱਚੇ ਬਾਹਰ ਜਾਣਗੇ ਤੇ ਇਹਨਾਂ ਦੇ ਮਹਿਲ ਬਣਨਗੇ ਇਹਨਾਂ ਦੇ ਕੇਸ ਨਹੀਂ ਚੱਲਣਗੇ ਇਹ ਮਾਰਨਗੇ ਐ ਕਨਸਟੀਟਿਊਸ਼ਨ ਬਾਡੀ ਆਰਡਰ ਕਰੂ ਇਹਨਾਂ ਦਾ ਕੁਝ ਨਹੀਂ ਹੋਊਗਾ ਜੇ ਬਚਣਾ ਤਾਂ ਮੁੱਦਿਆਂ ਤੇ ਆਜੋ ਜੀ ਔਰ ਸਭ ਤੋਂ ਅਹਿਮ ਮੁੱਦਾ ਪਾਣੀ ਹੈ ਜਿਹੜਾ ਕਿ ਕਾਲਾ ਹੋ ਚੁੱਕਿਆ ਹੁਣ ਅਸੀਂ ਮੈਂ ਅਫੀਸਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਜੋ ਵੀ ਇਹਨਾਂ ਦੇ ਵੱਡੇ ਨੇ ਭਾਉਣ ਤੇ ਇੱਥੇ ਆ ਕੇ ਸਾਡੀਆਂ ਮੰਗਾਂ ਦਾ ਮੈਮੋਰੰਡਮ ਲੈਣ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਇੱਕ ਵਾਰੀ ਯਾਦ ਕਰਾਈਏ ਕਿ ਅਸੀਂ ਮਰ ਰਹੇ ਹਾਂ ਤੇ ਤੁਸੀਂ ਆਪਦੇ ਪੈਸੇ ਕਮਾ ਰਹੇ ਹੋ ਜੇ ਮਾਰਨਾ ਹੀ ਹੈ ਤਾਂ ਗੋਲੀ ਮਾਰ ਦਿਓ ਅਸੀਂ ਬੈਠੇ ਹਾਂ ਸਾਹਮਣੇ ਤੇ ਜਾਂ ਇਹਦਾ ਕੋਈ ਇਲਾਜ ਕਰੋ ਜੋ ਸਾਡੀਆਂ ਸੰਵਿਧਾਨਕ ਬੋਧੀਆਂ ਕਹਿ ਚੁੱਕੀਆਂ ਨੇ ਇਹਨਾਂ ਤੇ ਕਾਰਵਾਈ ਕਰੋ ਨਹੀਂ ਤਾਂ ਮੈਂ ਇਹਨਾਂ ਨੂੰ ਵੀ ਔਰਨ ਕਰਦਾ ਕਿ ਪੰਜਾਬ ਦੇ ਲੋਕ ਜਾਗ ਗਏ ਨੇ ਫਿਰ ਤੁਸੀਂ ਵੀ ਜੇਲਾਂ ਛਿ ਜਾਊਂਗੇ ਤੇ ਤੁਹਾਨੂੰ ਆਰਡਰ ਦੇ ਨਾਲੇ ਵੀ ਜੇਲਾ ਚ ਜਾਣਗੇ ਕਿਉਂਕਿ ਲੋਕ ਜਾਗ ਪੈਣੇ ਸਤਹੀ ਦੇ ਪੁੱਤ ਜਾਗ ਪੈਣੇ ਬੋਲੇ ਸੁਨਿਹਾਰਾ ਸੁਨਿਹਾਰਾ ਬੋਲੇ ਸੁਨਿਹਾਰਾ ਸੁਨਿਹਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ